ਅੱਛਾ, ਇਹ ਤੁਸੀਂ ਅੱਗੇ ਨਵਾਂ ਤਿਆਰ ਕਰ ਰਹੇ ਹੋ ਜੀ ਅੱਗੇ ਅੱਗੇ?
ਹਾਂਜੀ ਹਾਂਜੀ, ਇਹ ਜੀ ਦੋ ਦੋ ਸਾਲ ਪਹਿਲਾਂ ਅਸੀਂ ਇੱਥੇ ਕਿੰਨੂ ਦਾ ਪਲਾਂਟ ਲਾਏ ਸੀ।
ਹਾਂਜੀ।
ਆਹ ਕਿੰਨੂ ਦੇ ਪਲਾਂਟ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਡੇਢ ਕੁ ਸਾਲ ਦੀ ਲਾਈਫ ਹੈ ਇਹਨਾਂ ਦੀ।
ਹਾਂਜੀ ਹਾਂਜੀ। ਅੱਛਾ।
ਤੇ ਇਹ ਇਹ ਬੈੱਡਾਂ ਦੇ ਉੱਪਰ ਹੈ, ਪੂਰੀ ਪਿਕਨਿਕ ਮੈਥਡ ਨਾਲ ਖੇਤੀ ਹੈ।
ਓਕੇ।
ਇਹ ਬੈੱਡਾਂ ਦੇ ਸਾਰਾ ਮਤਲਬ ਬੈੱਡਾਂ ਦੇ ਵਿੱਚ ਪਾਣੀ ਲਾਉਣਾ, ਵੈਸੇ ਇਹਦੇ ਵਿੱਚ ਵੀ ਡ੍ਰਿਪ ਲੱਗਿਆ ਹੋਇਆ ਤੇ ਪਰ ਖਾਲੀਆਂ ਦੇ ਵਿੱਚ ਪਾਣੀ ਲਾਉਣਾ, ਸਾਰੀ ਬਨਸਪਤੀ।
ਹਾਂਜੀ।
ਪਹਿਲਾਂ ਨਰਮਾ ਬੀਜਿਆ ਹੋਇਆ ਸੀ ਇੱਥੇ ਤੇ ਨਰਮਾ ਉਸ ਤੋਂ ਪਹਿਲਾਂ ਕਣਕ ਬੀਜੀ ਸੀ।
ਹਾਂਜੀ।
ਐਤਕੀ ਅਸੀਂ ਇਹਦੇ ਛੋਲੇ ਲਾਏ, ਚਣੇ ਲਾਏ ਆ।
ਹਾਂਜੀ।
ਆ ਚਣੇ ਮਤਲਬ ਵੀ ਕਿੱਲੇ ਦੇ ਵਿੱਚ ਦੋ ਦੋ ਢਾਈ ਕਿਲੋ ਬੀਜ, ਆਮ ਤੌਰ ਤੇ ਜੋ ਮਸ਼ੀਨਾਂ ਨਾਲ ਬੀਜਦੇ ਅਸੀਂ ਵੀਹ ਕਿਲੋ ਬੀਜ ਪੈਂਦਾ ਕਿੱਲੇ ਦੇ ਵਿੱਚ, ਇਹਦੇ ਨਾਲ ਦੋ ਤਿੰਨ ਕਿਲੋ ਨਾਲ ਸਰ ਜਾਂਦਾ, ਕੱਲਾ ਕੱਲਾ ਦਾਣਾ ਲਾਇਆ।
ਅੱਛਾ। ਹਾਂਜੀ।
ਤੁਸੀਂ ਇਹ ਨੇੜੇ ਹੋ ਕੇ ਦੇਖੋ, ਜਿਹੜੇ ਮਰਜ਼ੀ ਬੂਟੇ ਦੇ ਨੇੜੇ ਜਾਓ, ਇੱਕ ਦਾਣਾ ਲਾਇਆ, ਇੱਕ ਦਾਣੇ ਨਾਲ ਕਿੰਨੀਆਂ ਸ਼ਾਖਾਵਾਂ ਬਣ ਗਈਆਂ।
ਹੂੰ। ਕਿੰਨੀਆਂ ਸ਼ਾਖਾਵਾਂ ਬਣ ਗਈਆਂ, ਬਿਲਕੁਲ।
ਹਾਂ, ਇਹ ਇੱਕ ਦਾਣੇ ਤੋਂ ਕਮ ਸੇ ਕਮ ਦੋ ਸੌ ਗ੍ਰਾਮ ਜਾਂ ਢਾਈ ਸੌ ਗ੍ਰਾਮ ਫਰੂਟ ਦੇਊਗਾ, ਫਲ ਦੇਊਗਾ।
ਹਾਂਜੀ।
ਮਤਲਬ ਆ ਦੇਖੋ, ਇੱਕ ਦਾਣੇ ਦੇ ਨਾਲ ਕਿੰਨੇ ਕਿੰਨੀਆਂ ਬ੍ਰਾਂਚਾਂ ਨਿਕਲੀਆਂ।
ਹਾਂਜੀ। ਹਾਂਜੀ।
ਇਹ ਹੁਣ ਤੁਸੀਂ ਦੇਖੋਗੇ ਆਉਣ ਵਾਲੇ ਫੁੱਲ ਆਉਂਦੇ ਜਾਂਦੇ ਆ, ਜਦੋਂ ਫੁੱਲ ਤੋਂ ਟਾਟਾਂ ਬਣਨਗੀਆਂ, ਤੁਸੀਂ ਅਪ੍ਰੈਲ ਦੇ ਪਹਿਲੇ ਹਫ਼ਤੇ ਜਾ ਕੇ ਦੇਖੋਗੇ, ਇਹ ਬਹੁਤ ਵਧੀਆ ਰਿਜ਼ਲਟ ਦੇਊਗਾ।
ਹਾਂਜੀ।
ਵੀ ਸਾਰੇ ਕਿਸਾਨ ਭਰਾ ਵੀ ਇਹਨੂੰ ਪਾਣੀ, ਇਹਨਾਂ ਉੱਪਰ ਪਾਣੀ ਨਹੀਂ, ਬੈੱਡ ਦੇ ਉੱਪਰ ਪਾਣੀ ਨਹੀਂ ਚੜਿਆ।
ਹਾਂਜੀ।
ਹੁਣ ਤੁਸੀਂ ਦੇਖ ਰਹੇ ਹੋ ਵੀ ਖਰਪਤਵਾਰ ਖਰਪਤਵਾਰ ਦੇ ਰੂਪ ਦੇ ਵਿੱਚ ਘਾਹ ਬਹੁਤ ਸਾਰਾ ਦਿਖ ਰਿਹਾ।
ਹਾਂਜੀ।
ਵੀ ਦੇਖੋ, ਪਹਿਲਾਂ ਇੱਥੇ ਨਰਮਾ ਸੀ ਸਾਉਣੀ ਰੁੱਤ ਦੇ ਵਿੱਚ, ਜੁਲਾਈ ਦੇ ਵਿੱਚ, ਉਦੋਂ ਵੀ ਬਹੁਤ ਸਾਰਾ ਘਾਹ ਸੀ। ਇਹ ਜਿਹੜਾ ਗਰਮੀ ਰੁੱਤ ਦਾ ਘਾਹ ਹੈ, ਉਹ ਸਰਦੀ 'ਚ ਆਪਣੇ ਆਪ ਹੀ ਖਤਮ ਹੋ ਜਾਂਦਾ ਹੈ। ਜਿਹੜਾ ਹੁਣ ਸਰਦੀ ਦਾ ਘਾਹ ਹੈ, ਇਹ ਗਰਮੀ 'ਚ ਆਪਣੇ ਆਪ ਖਤਮ ਹੋ ਜਾਊਗਾ। ਅਸੀਂ ਉਹਨੂੰ ਘਾਹ ਮਾਰਨ ਵਾਸਤੇ ਐਵੇਂ ਜ਼ਹਿਰਾਂ ਸਿੱਟੀ ਜਾਂਦੇ ਆ, ਉਹਦੇ ਨਾਲ ਬਿਮਾਰੀਆਂ ਪੈਦਾ ਹੁੰਦੀਆਂ ਜ਼ਮੀਨਾਂ ਦੇ ਵਿੱਚ ਵੀ, ਬੰਦਿਆਂ ਦੇ ਵਿੱਚ ਵੀ, ਹੋਰ ਪ੍ਰਾਣੀਆਂ ਦੇ ਵਿੱਚ, ਪਸ਼ੂ ਪੰਛੀਆਂ ਦੇ ਵਿੱਚ, ਸਾਰੀਆਂ।
ਹਾਂਜੀ।
ਉਹ ਮਤਲਬ ਇਹ ਇੱਕ ਦੂਜੇ ਨੂੰ, ਜਿਵੇਂ ਆਹ ਘਾਹ ਹੈ, ਇਹਨੂੰ ਆਮ ਤੌਰ ਤੇ ਮੇਥੀ ਜਾਂ ਖੰਡੀ ਕਹਿ ਦਿੰਦੇ ਆ।
ਹਾਂਜੀ।
ਇਹ ਨਾਈਟ੍ਰੋਜਨ ਫਿਕਸਰ ਹੈ, ਵੀ ਇਹ ਨਾਈਟ੍ਰੋਜਨ ਜ਼ਮੀਨ ਦੇ ਵਿੱਚ ਜਮ੍ਹਾਂ ਕਰਦਾ ਹੈ।
ਹਾਂਜੀ।
ਇਹਨੂੰ ਜਿੰਨੀ ਖੇਤ ਨੂੰ ਨਾਈਟ੍ਰੋਜਨ ਦੀ ਲੋੜ ਹੈ, ਉਸ ਤੋਂ ਤਿੰਨ ਚਾਰ ਗੁਣੇ ਜਮ੍ਹਾਂ ਕਰ ਦੂਗਾ। ਇਹ ਜਿਹੜਾ ਆਹ ਘਾਹ ਹੈ ਮੇਥੀ ਦੇ ਰੂਪ ਦੇ, ਮੇਥੀ ਦਾ ਮਤਲਬ ਜੰਗਲੀ ਮੇਥੀ ਕਹਿ ਲਓ ਇਹਨੂੰ, ਇਹ ਨਾਈਟ੍ਰੋਜਨ ਜਿੰਨੀ ਆਪਣੇ ਆਪ ਜਮ੍ਹਾਂ ਕਰ ਦੂ, ਨਾ ਲਿਆ ਬਾਜ਼ਾਰ ਚੋਂ ਲਿਆਉਣ ਦੀ ਲੋੜ, ਨਾ ਸਾਨੂੰ ਲੇਬਰ ਪਾਉਣ ਤੇ ਲੱਗੇ, ਨਾ ਕੋਈ ਨਾ ਜ਼ਹਿਰ, ਨਾ ਬੰਦਾ ਬਿਮਾਰ ਹੋਵੇ, ਨਾ ਕੋਈ ਜਾਨਵਰ ਬਿਮਾਰ ਹੋਵੇ, ਨਾ ਖੇਤ ਬਿਮਾਰ ਹੋਵੇ, ਮਿੱਟੀ ਬਿਮਾਰ ਹੋਵੇ।
ਜਮ੍ਹਾਂ ਕਰ ਹਾਂਜੀ। ਬਿਲਕੁਲ। ਹੂੰ। ਹੂੰ। ਹਾਂਜੀ।
ਤੇ ਇਹਦੇ ਵਿੱਚ ਤੁਸੀਂ ਦੇਖੋ ਵੀ ਆ ਜਿਵੇਂ ਚਣੇ ਹੈ, ਆ ਛੋਲੇ, ਇਹ ਮਤਲਬ ਵੀ ਤੁਸੀਂ ਅਪ੍ਰੈਲ ਦੇ ਦਿਨਾਂ ਦੇ ਜਾ ਕੇ ਇਹ ਉੱਪਰ ਆ ਜਾਣਗੇ, ਤੇ ਜਿਹੜਾ ਸਰਦੀ ਦਾ ਘਾਹ ਜਦੋਂ ਗਰਮੀ ਪਊਗੀ, ਇਹ ਸਾਰਾ ਦਬ ਜੂਗਾ, ਥੱਲੇ ਖਤਮ ਹੋ ਜੂਗਾ ਆਪਣੇ ਆਪ।
ਹਾਂਜੀ।
ਤੇ ਬਾਕੀ ਜਿਵੇਂ ਆਹ ਦੇਖੋ, ਆਹ ਘਾਹ ਪਿਛਲੇ ਸਾਲ ਦੇ ਸਰ ਗਰਮੀ ਰੁੱਤ ਦਾ ਘਾਹ ਹੈ ਸਾਰਾ, ਇਹ ਸਾਰਾ ਖਤਮ ਹੋ ਗਿਆ ਹੁਣ।
ਹਾਂਜੀ। ਬਾਕੀ ਪਾਣੀ ਦੀ ਕਦਰ ਤਾਂ ਤੁਹਾਨੂੰ ਪਤਾ ਮਾਸਟਰ ਜੀ, ਦੇਖੋ ਤੁਸੀਂ ਡ੍ਰਿਪ ਸਿਸਟਮ ਰਾਹੀਂ ਵੀ ਪੂਰਾ ਮਤਲਬ ਕਿ ਸਟਰਗਲ ਕਰਕੇ ਤੁਸੀਂ ਸਾਰਾ ਇਹ ਤਿਆਰ ਕਰ ਰੱਖਿਆ ਸਿਸਟਮ।
ਹਾਂਜੀ।
ਦੇਖੋ ਜਿਹੜੀਆਂ ਸਬਜ਼ੀਆਂ ਆਪਾਂ ਨੂੰ ਨਾ ਵੀ ਦੇਖਣ ਨੂੰ ਮਿਲਦੀਆਂ ਸੀ, ਉਹ ਵੀ ਸਬਜ਼ੀਆਂ ਦੇਖੀਆਂ ਮਾਸਟਰ ਦੇ ਇੱਥੇ ਲੱਗੀਆਂ ਹੋਈਆਂ।
ਹਾਂ, ਤੁਸੀਂ ਆਹ ਦੇਖੋ ਜੀ, ਮੰਨ ਲਓ ਜਿਵੇਂ ਇੱਥੇ ਨਰਮਾ ਬੀਜਿਆ ਸੀਗਾ, ਮੈਂ ਤੁਹਾਨੂੰ ਦਿਖਾਉਣਾ ਇੱਥੇ ਵੀ ਆਮ ਤੌਰ ਤੇ ਗੁਲਾਬੀ ਸੁੰਡੀ ਨੇ ਬਹੁਤ ਸਾਰਾ ਕਿਸਾਨ ਨੂੰ ਤਪਾਇਆ।
ਹਾਂਜੀ। ਹਾਂਜੀ।
ਵੀ ਆਹ ਨਰਮੇ ਦੀਆਂ ਸੁੰਡੀਆਂ, ਇਹ ਮਤਲਬ ਵੀ ਅਸੀਂ ਨਰਮੇ ਦੇ ਮੂੰਹ ਤਾਂ ਛਟੀਆਂ ਅਸੀਂ ਚੱਕ ਲੀਆਂ, ਆਹ ਨਰਮੇ ਦਾ ਪਿਛਲੇ ਸਾਲ ਦੀਆਂ ਇੱਕ ਦੋ ਪੰਡਾਂ ਪਈਆਂ, ਤੇ ਤੁਸੀਂ ਇਹਨੂੰ ਖੋਲ ਕੇ ਦੇਖੋ ਵੀ ਇਹਦੇ ਵਿੱਚ ਕੋਈ ਵੀ ਸਿੱਕਰੀ ਪੈਂਚਰ ਨਹੀਂ ਹੈ, ਮਤਲਬ ਗੁਲਾਬੀ ਸੁੰਡੀ ਜਾਂ ਕਿਸੇ ਹੋਰ ਪ੍ਰਕਾਰ ਦੀ ਸੁੰਡੀ ਤੋਂ।
ਹਾਂਜੀ। ਹੂੰ ਹੂੰ। ਹਾਂਜੀ। ਨੇੜੇ ਕਰਕੇ ਦਿਖਾਓ। ਹੂੰ।
ਨੇੜੇ ਕਰਕੇ ਦੇਖੋ, ਆਹ ਦੇਖੋ ਵੀ ਦੇਖੋ ਕਿੰਨੀਆਂ ਸਿੱਕਰੀਆਂ, ਕਿੰਨਾ ਮਤਲਬ ਇਹ ਜਮਾਂ ਦੇਸੀ ਬੀਜ ਹੈ।
ਹੂੰ। ਹੂੰ।
ਆਹ ਦੇਖੋ ਵੀ ਸਾਰਾ ਨਰਮਾ ਤੇ ਮਤਲਬ ਸੁੰਡੀਆਂ, ਆਪਣੇ ਸਿੱਕਰੀਆਂ ਦੇਖੋ ਤੁਸੀਂ, ਕੋਈ ਵੀ ਸਿੱਕਰੀ ਪੈਂਚਰ ਨਹੀਂ, ਕੋਈ ਟੀਂਡਾ ਕਾਣਾ ਨਹੀਂ ਹੈ।
ਹੂੰ
ਤੇ ਇਹ ਸਾਰਾ ਵੀ ਇਹਦੇ ਵਿੱਚ ਜਿਹੜੇ ਮਿੱਤਰ ਕੀਟ ਹੈ ਨਾ, ਉਹ ਇੰਨੇ ਜ਼ਿਆਦਾ ਪੈਦਾ ਹੋ ਗਏ ਵੀ ਕੋਈ ਸੁੰਡੀ ਨੂੰ ਖਾਈ ਜਾਂਦਾ, ਕੋਈ ਤੇਲੇ ਨੂੰ ਖਾਈ ਜਾਂਦਾ, ਕੋਈ ਅਮਰੀਕਨ ਸੁੰਡੀ ਨੂੰ, ਕੋਈ ਤੰਬਾਕੂ ਵਾਲੀ ਸੁੰਡੀ ਨੂੰ, ਤਰ੍ਹਾਂ ਤਰ੍ਹਾਂ ਦੇ ਜੀਵ ਹੈ, ਉਹ ਸਾਰੇ ਇੱਕ ਦੂਜੇ ਨੂੰ ਖਾਂਦੇ ਹੈ।
ਹੂੰ ਹਾਂਜੀ
ਤੇ
ਜਿਵੇਂ ਕਿ ਹੁਣ ਜਿਹੜਾ ਨਰਮੇ ਸੀ ਉਹਨਾਂ ਉਹ ਬੜੇਵੇਂ ਹੈ ਨਹੀਂ ਸੀ, ਬਿਲਕੁਲ ਹੀ ਰੂੰ ਰਹਿ ਗਈ ਸੀ। ਇਹ ਦੇਖੋ ਬੜੇਵੇਂ ਹੋਏ ਪਏ ਆ ਹਜੇ ਤੱਕ।
ਹੂੰ ਬਾਕੀ ਫਿਰ ਉਹ ਨਾ ਜਿਹੜੇ ਮਿੱਤਰ ਕੀੜੇ ਆ ਉਹਨਾਂ ਨੂੰ ਵੀ ਨਸ਼ਟ ਕਰੀ ਜਾਂਦੇ ਆ ਨਾ ਜੀ ਉਹ।
ਹਾਂਜੀ ਹਾਂਜੀ ਅਸੀਂ ਜਦੋਂ ਅਸੀਂ ਜ਼ਹਿਰ ਪਾਉਣੇ ਆ ਨਾ, ਕੈਮੀਕਲ ਪਾਉਣੇ ਆ ਕੋਈ ਵੀ, ਉਹ ਮਿੱਤਰ ਕੀਟ ਪਹਿਲਾਂ ਮਰਦੇ ਆ।
ਹੂੰ ਹਾਂਜੀ।
ਵੀ ਜਦੋਂ ਮੰਨ ਲਾ ਵੀ ਜਿਵੇਂ ਮੰਨ ਲਾ ਵੀ ਜੇ ਭੁਚਾਲ ਆਉਂਦਾ ਨਾ, ਜਿਵੇਂ ਮੰਨ ਲਾ ਵੀ ਸਮੁੰਦਰ ਤੱਟ ਤੇ ਸੁਨਾਮੀ ਆ ਗਈ ਜਾਂ ਇੱਦਾਂ, ਜਿਹੜੇ ਖੇਤਾਂ 'ਚ ਕੰਮ ਕਰਨ ਵਾਲੇ ਕਾਮੇ ਬੰਦੇ ਹੁੰਦੇ ਆ ਉਹ ਪਹਿਲਾਂ ਮਰਦੇ, ਜਿਹੜੇ ਵਿਹਲੜ ਹੁੰਦੇ ਆ ਉਹ ਤਾਂ ਅੰਦਰ ਸੁੱਤੇ ਪਏ ਹੁੰਦੇ ਆ ਰੋਟੀਆਂ ਖਾ ਕੇ।
ਤੇ ਪਏ ਹੁੰਦੇ, ਹਾਂਜੀ
ਉਹੀ ਗੱਲ ਵੀ ਜਿਹੜੇ ਮਿੱਤਰ ਕੀਟ ਆ ਉਹ ਆਪਦਾ ਕੰਮ ਕਰ ਰਹੇ ਹੁੰਦੇ ਆ, ਕੋਈ ਕੋਈ ਫੁੱਲ ਨੂੰ ਦੀ ਪ੍ਰੋਟੈਕਸ਼ਨ ਕਰ ਰਿਹਾ ਹੁੰਦਾ, ਕੋਈ ਜੜਾਂ ਦੀ ਪ੍ਰੋਟੈਕਸ਼ਨ ਕਰ ਰਿਹਾ ਹੁੰਦਾ, ਕੋਈ ਪੱਤਿਆਂ ਦੀ ਪ੍ਰੋਟੈਕਸ਼ਨ ਕਰ ਰਿਹਾ ਹੁੰਦਾ।
ਹਾਂਜੀ ਹਾਂਜੀ
ਉਹ ਜਿਹੜੇ ਮਿੱਤਰ ਕੀਟ ਆ ਉਹ ਪਹਿਲਾਂ ਮਤਲਬ ਜ਼ਹਿਰਾਂ ਕੈਮੀਕਲ ਨਾਲ ਪਹਿਲਾਂ ਮਰਦੇ ਆ।
ਹਾਂਜੀ।
ਇਸ ਕਰਕੇ ਸਾਨੂੰ ਮਾਹੌਲ ਇਹੋ ਜਿਹਾ ਬਣਾਉਣਾ ਚਾਹੀਦਾ, ਇਕੋਲੋਜੀ ਪੈਟਰਨ। ਇਕੋਲੋਜੀ ਮਤਲਬ ਵੀ ਬਨਸਪਤੀ ਦਾ ਤੇ ਪ੍ਰਾਣੀਆਂ ਦਾ ਆਪਸ ਵਿੱਚ ਸੰਬੰਧ, ਫਿਰ ਉਹਨਾਂ ਦੋਨਾਂ ਦਾ ਪਰਿਆਵਰਨ ਨਾਲ ਸੰਬੰਧ।
ਹਾਂਜੀ ਬਿਲਕੁਲ।
ਇਹ ਇਕੋਲੋਜੀ ਦਾ ਸਿਧਾਂਤ ਹੈ ਵੀ ਅਸੀਂ ਬਨਸਪਤੀ, ਪ੍ਰਾਨੀ, ਜਿੰਨੇ ਵੀ ਧਰਤੀ ਤੇ ਬਨਸਪਤੀ ਹੈ ਤੇ ਜਿੰਨੇ ਵੀ ਪ੍ਰਾਨੀ ਹੈ ਤੇ ਉਹਨਾਂ ਦਾ ਪਰਿਆਵਰਨ ਨਾਲ ਆਪਸੀ ਤਾਲਮੇਲ ਚੈਨ ਬਣਾ ਕੇ ਰੱਖਣੀ, ਉਹੀ ਇਕੋਲੋਜੀ ਪੈਟਰਨ ਹੈ।
ਦੇਖੋ ਕਿਸਾਨ ਵੀਰੋ, ਪੰਜਾਬ ਦੇ ਵਿੱਚ ਤਾਂ ਪਾਣੀ ਦੀ ਕਿੰਨੀ ਆਪਾਂ ਬਰਬਾਦੀ ਕਰਦਾ ਨੇ ਹਨਾ, ਆਪਾਂ ਨੂੰ ਕਦਰ ਘੱਟ ਆ। ਇੱਥੇ ਆ ਕੇ ਪਤਾ ਲੱਗਦਾ ਵੀ ਪਾਣੀ ਦੀ ਕਿੰਨੀ ਕਦਰ ਆ। ਡਰਿਪ ਸਿਸਟਮ ਨੇ ਕਿੰਨਾ ਇਹਨਾਂ ਨੇ ਤਾਮਜਾਮ ਇਕੱਠਾ ਕਰਕੇ ਪੈਦਾ ਕਰ ਰੱਖੀ ਕਿੰਨੀਆਂ ਫਸਲਾਂ ਨਾ, ਕਿੰਨੇ ਤਰ੍ਹਾਂ ਦੇ ਫਰੂਟ, ਕਿੰਨੇ ਤਰ੍ਹਾਂ ਦੀਆਂ ਫਸਲਾਂ। ਇਹਨਾਂ ਲੋਕਾਂ ਨੂੰ ਪਾਣੀ ਦੀ ਕਦਰ ਦਾ ਪਤਾ ਵੀ ਪਾਣੀ ਦੀ ਕਦਰ ਕੀ ਆ, ਤੇ ਆਪਾਂ ਨੂੰ ਪਾਣੀ ਦੀ ਵੱਧ ਤੋਂ ਵੱਧ ਸੰਭਾਲ ਕਰਨੀ ਚਾਹੀਦੀ ਜਿੰਨੀ ਹੋ ਸਕੇ ਨਾ।
ਇਹ ਪਾਣੀ ਜਿੰਨਾ ਜ਼ਮੀਨ ਨੂੰ ਪਾਣੀ ਚਾਹੀਦਾ ਉਹਨਾਂ ਜ਼ਮੀਨ ਦੇ ਵਿੱਚ ਮਿੱਟੀ ਆਪਦੇ ਆਪ ਨੂੰ ਨਮੀ ਬਰਕਰਾਰ ਰੱਖਦੀ ਹੈ।
ਹਾਂਜੀ। ਅੱਛਾ।
ਅਸੀਂ ਪਾਣੀ ਦੀ ਜ਼ਿਆਦਤੀ ਕਰ ਰਹੇ ਹਾਂ। ਔਰ ਦੂਜੀ ਗੱਲ ਹੋਰ ਹੈ ਵੀ ਇੱਕ ਜਿੰਨੇ ਵੀ ਬਨਸਪਤੀ ਜਾਂ ਪੌਦੇ ਹੈ, ਚਾਹੇ ਫਲਦਾਰ ਪੌਦਾ ਚਾਹੇ ਨਰਮਾ ਕਪਾਹ ਹੈ, ਉਹਨੇ ਜ਼ਮੀਨ ਦੇ ਵਿੱਚ ਤਾਂ ਦਸ ਪੰਦਰਾਂ ਪਰਸੈਂਟ ਹੀ ਪਾਣੀ ਤੇ ਮਤਲਬ ਨਿਊਟ੍ਰੀਸ਼ਨ ਲੈਣਾ ਉਹਨੇ, ਬਾਕੀ ਤਾਂ ਪੱਤੇ ਰਾਹੀਂ ਅਸਮਾਨ ਚੋਂ ਪ੍ਰਕਾਸ਼ ਸੰਸ਼ਲੇਸ਼ਣ ਦੀ ਕਿਰਿਆ ਨਾਲ ਹੀ ਸੱਤਰ ਅੱਸੀ ਪਰਸੈਂਟ ਖੁਰਾਕ ਆਪਦੀ ਪੈਦਾ ਕਰਨੀ ਹੈ।
ਹਾਂਜੀ ਹਾਂਜੀ
ਅਸੀਂ ਉੱਤੋਂ ਵਾਤਾਵਰਨ ਇੰਨਾ ਦੂਸ਼ਿਤ ਕਰਤਾ, ਇਸੇ ਕਰਕੇ ਸਾਡੀਆਂ ਫਸਲਾਂ ਫੇਲ ਹੋ ਗਈਆਂ। ਵੀ ਅਸੀਂ ਇਸ ਗੱਲ ਨੂੰ ਭੁੱਲ ਗਏ ਕਿ ਉਹਨੇ ਪ੍ਰਕਾਸ਼ ਸੰਸ਼ਲੇਸ਼ਣ ਦੀ ਕਿਰਿਆ ਨਾਲ ਕਿੰਨੇ ਪਰਸੈਂਟ ਆਪਦੀ ਖੁਰਾਕ ਦੀ ਕਮੀ ਪੂਰੀ ਕਰਨੀ ਹੈ, ਜ਼ਮੀਨ ਚੋਂ ਕਿੰਨੀ ਲੈਣੀ ਹੈ।
ਹਾਂਜੀ।
ਤੇ ਜ਼ਮੀਨ ਦੇ ਵਿੱਚ ਤਾਂ ਤੁਸੀਂ ਜਿਹੜੇ ਮਰਜ਼ੀ, ਜਿਵੇਂ ਖਾਸ ਕਰਕੇ ਧਾਨਾਂ ਵਾਲਾ ਜਿੱਥੇ ਜਾਂ ਜਾਂ ਮਤਲਬ ਨਰਮੇ ਕਪਾਹ ਵਾਲੇ ਖੇਤ ਹੈ, ਉਹਨਾਂ ਦੀ ਤੁਸੀਂ ਮਿੱਟੀ ਟੈਸਟ ਕਰਾ ਕੇ ਦੇਖੋ, ਉਹਦੇ ਵਿੱਚ ਤਾਂ ਫਾਸਫੋਰਸ ਡੀਏਪੀ ਇੰਨੀ ਜ਼ਿਆਦਾ ਜਮ੍ਹਾਂ ਹੋ ਰਹੀ ਹੈ। ਕਈ ਤਾਂ ਮੈਨੂੰ ਬਾਗਬਾਨਾਂ ਨੇ ਤੇ ਹੋਰ ਕਿਸਾਨ ਨੇ ਦੱਸਿਆ ਵੀ ਸਾਡੇ ਤਾਂ ਉਹ ਖੇਤੀਬਾੜੀ ਵਾਲਿਆਂ ਨੇ ਮਿੱਟੀ ਟੈਸਟ ਕਰੀ, ਉਹਦੇ ਵਿੱਚ ਇੰਨਾ ਫਾਸਫੋਰਸ ਅਸੀਂ ਗੱਟਿਆਂ ਦੇ ਗੱਟੇ ਬੋਰੀਆਂ ਪਾ ਕੇ ਜਮ੍ਹਾਂ ਕਰਤਾ, ਉਹ ਕਹਿੰਦੇ ਵੀ ਤੁਹਾਨੂੰ ਤਾਂ ਪੰਜ ਸਾਲ ਡੀਏਪੀ ਪਾਉਣ ਦੀ ਲੋੜ ਹੀ ਨਹੀਂ।
ਪਰ ਉਹ ਐ ਨਾ ਵੀ ਅਸੀਂ ਉਹਦੇ ਜਿਹੜੇ ਜੀਵ ਹੈ ਅੰਦਰਲੇ ਮਾਈਕਰੋ ਜੀਵ, ਮਾਈਕਰੋਬਸ, ਉਹ ਸਾਰੇ ਮਾਰਤੇ, ਤੇ ਜਿਹਦੇ ਨਾਲ ਪੌਦੇ ਦੀ ਜੜ੍ਹਾਂ ਨੂੰ ਜਾਂ ਉੱਪਰ ਪੱਤਿਆਂ ਤੱਕ ਜਾਂ ਉਹਦੇ ਫਲ ਤੱਕ ਉਹ ਨਿਊਟ੍ਰੀਸ਼ਨ ਪਹੁੰਚਦਾ ਹੀ ਨਹੀਂ।
ਹਾਂਜੀ। ਇਹ ਮਤਲਬ ਜਿਹੜੀ ਨਵੇਂ ਬੂਟੇ ਤੁਸੀਂ ਲਾ ਰਹੇ ਹੋ ਨਾ, ਇਹਨੇ ਫੁੱਲ ਚੱਕ ਰੱਖਿਆ ਦਾ ਮਤਲਬ ਫਲ ਤਿਆਰ ਹੋਏ ਦਾ ਵੀ ਅੱਗੇ।
ਹਾਂਜੀ, ਇਹ ਨਾ ਦੇਖਿਓ, ਆਹ ਨਾਸ਼ਪਤੀ, ਆਲੂ ਬੁਖਾਰਾ, ਆੜੂ, ਬੱਗੂ ਗੋਸ਼ਾ, ਇਹ ਸਾਰੇ ਆ ਤੁਸੀਂ ਫੁੱਲਾਂ ਵਾਲੇ ਪੌਦੇ ਵੱਡੇ ਦਿਖ ਰਹੇ, ਆੜੂ, ਇਹ ਪੌਦੇ ਹੈ ਵੀ ਆਪਣੇ ਜਿਹੜਾ ਆਪਾਂ ਇਸ ਇਲਾਕੇ 'ਚ ਖੜੇ ਆ ਮਾਲਵੇ ਦੇ ਵਿੱਚ, ਇੱਥੇ ਪੰਦਰਾਂ ਤੋਂ ਵੀਹ ਪ੍ਰਕਾਰ ਦਾ ਫਰੂਟ ਆਸਾਨੀ ਨਾਲ ਹੋ ਜਾਂਦਾ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਤੇ ਸਾਡੇ ਸਾਰੇ ਕਿਸਾਨ ਭਰਾਵਾਂ ਨੂੰ ਇਹ ਹੈ ਵੀ ਕਮ ਸੇ ਕਮ ਅਸੀਂ ਕਮਰਸ਼ੀਅਲ ਨਹੀਂ ਕਰ ਸਕਦੇ ਤਾਂ ਅਸੀਂ ਆਪਦੇ ਘਰ ਦੇ ਖਾਣ ਜੋਗਰੇ ਪੌਦੇ ਤਾਂ ਅਸੀਂ ਲਾਈਏ।
ਹਾਂਜੀ।
ਵੀ ਪੰਦਰਾਂ ਪ੍ਰਕਾਰ ਦਾ, ਵੀਹ ਪ੍ਰਕਾਰ ਦਾ ਫਰੂਟ ਅਸੀਂ ਤਜਰਬਾ ਕਰ ਚੁੱਕੇ ਹਾਂ ਇਹਦੇ ਤੇ, ਪੰਦਰਾਂ ਪ੍ਰਕਾਰ ਦਾ ਫਰੂਟ ਆਪਣੇ ਕਾਮਯਾਬ ਹੈ। ਇਹ ਦੇਖੋ ਵੀ ਇਹ ਨਾਸ਼ਪਤੀ ਦਾ ਪੌਦਾ ਹੈ, ਉਹ ਆੜੂ ਹੈ, ਉਸ ਤੋਂ ਅਗਲਾ ਆਲੂ ਬੁਖਾਰਾ ਹੈ, ਉਹ ਬੱਗੂ ਗੋਸ਼ਾ ਹੈ।
ਹਾਂਜੀ।
ਇਹ ਸਾਰੇ ਪੌਦੇ ਮਤਲਬ ਇਹ ਫਲ ਦੇਣਗੇ ਐਤਕੀ।
ਇਹਦੀਆਂ ਫਸਲਾਂ ਆਪਾਂ ਲੈ ਸਕਦੇ ਹਾਂ ਆਪਣੇ ਘਰ ਦੀ ਬਗੀਚੀ 'ਚ ਵੀ ਲਾ ਸਕਦੇ ਹਾਂ, ਹਨਾ?
ਹਾਂ ਬਿਲਕੁਲ, ਹਾਂਜੀ। ਹਾਂ, ਮੈਂ ਤਾਂ ਸਾਰੇ ਨੂੰ, ਮੇਰਾ ਕਿਸਾਨਾਂ ਨੂੰ, ਸਾਰਿਆਂ ਨੂੰ, ਚਾਹੇ ਕਿਸਾਨ ਹੈ ਚਾਹੇ ਕੋਈ ਦੁਕਾਨਦਾਰ, ਬਿਜ਼ਨਸਮੈਨ ਕੋਈ ਵੀ ਹੈ, ਨੌਕਰੀ 'ਤੇ, ਜਿੰਨੀ ਵੀ ਕਿਸੇ ਦੀ ਸਮਰੱਥਾ ਹੈ, ਕਿਸੇ ਕੋਲੇ ਅੱਧੀ ਕਨਾਲ, ਕਿਸੇ ਕੋਲੇ ਚਾਰ ਮਰਲੇ, ਕਿਸੇ ਕੋਲੇ ਦੋ ਕਨਾਲ, ਜਿੰਨੀ ਸਮਰੱਥਾ ਹੈ ਉਹਦੇ ਵਿੱਚ ਆਪਦਾ ਕਿਚਨ ਗਾਰਡਨ ਬਣਾਓ।
ਹਾਂਜੀ ਹਾਂਜੀ ਹਾਂਜੀ
ਕਿਚਨ ਗਾਰਡਨ ਦੇ ਵਿੱਚ ਤੁਸੀਂ ਆਪਣੇ ਤੀਹ ਪੈਂਤੀ ਪ੍ਰਕਾਰ ਦੀਆਂ ਸਬਜ਼ੀਆਂ ਹੋ ਜਾਂਦੀਆਂ ਆਪਣੇ ਇਸ ਇਲਾਕੇ 'ਚ, ਪੰਦਰਾਂ ਤੋਂ ਵੀਹ ਪ੍ਰਕਾਰ ਦਾ ਫਰੂਟ ਹੋ ਜਾਂਦਾ।
ਹਾਂਜੀ।
ਜੇ ਤੁਸੀਂ ਉਹ ਸਾਰਾ ਆਪਦਾ ਘਰ ਦੀਆਂ ਜ਼ਰੂਰਤਾਂ ਪੈਦਾ ਵਾਸਤੇ ਪੈਦਾ ਕਰੋ ਤੇ ਉਹਦੇ ਨਾਲ ਤੁਹਾਨੂੰ ਲਾਭ ਵੀ ਹੋਊਗਾ, ਤੁਹਾਡਾ ਪੈਸਾ ਵੀ ਬਚੂਗਾ, ਤੁਹਾਡੀ ਸਿਹਤ ਵੀ ਬਚੂਗੀ। ਇਸ ਕਰਕੇ ਸਾਨੂੰ ਇਹ ਸਾਰੇ ਪ੍ਰਯਤਨ ਕਰਨੇ ਚਾਹੀਦੇ।
ਅੱਛਾ, ਇਹ ਡਰਮ ਜੇ ਕਿਉਂ ਰੱਖ ਰੱਖੇ ਇਹਨਾਂ ਦੇ ਵਿੱਚ ਕੀ ਹੈ ਜੀ?
ਅੱਛਾ ਜੀ, ਇਹ ਸਾਥੀਓ, ਇਹ ਜਿਹੜੇ ਅਸੀਂ ਮਤਲਬ ਵੀ ਕੁਦਰਤੀ ਖੇਤੀ ਨੂੰ ਕੀਟ ਪਤੰਗੇ ਬਿਮਾਰੀਆਂ ਨੂੰ ਮੈਨੇਜ ਕਰਨ ਵਾਸਤੇ ਵੀ ਕੈਮੀਕਲ ਨਹੀਂ, ਅਸੀਂ ਖੁਦ ਦੇ ਖੇਤ ਦੇ ਵਿੱਚੋਂ ਜੜੀ ਬੂਟੀਆਂ ਜਿਹੜੀਆਂ ਵੀ ਘਾਹ ਫੂਸ ਉੱਗਦਾ ਹੈ ਉਹਨਾਂ ਤੋਂ ਅਸੀਂ ਚੀਜ਼ਾਂ ਤਿਆਰ ਕਰਦੇ ਹਾਂ।
ਹਾਂਜੀ
ਮੰਨ ਲਓ ਜਿਵੇਂ ਇੱਕ ਹਜ਼ਾਰ ਲੀਟਰ ਦਾ ਢੋਲ ਹੈ, ਇਹਦੇ ਵਿੱਚ ਦਸ ਪ੍ਰਕਾਰ ਦੇ ਪੱਤੇ ਪਾਏ ਹੋਏ ਜੀ, ਮਤਲਬ ਵੀ ਜਿਵੇਂ ਨਿੰਮ ਦੇ ਪੱਤੇ, ਅੱਕ ਦੇ ਪੱਤੇ, ਧਤੂਰੇ ਦੇ ਪੱਤੇ, ਕਨੇਰ ਦੇ ਪੱਤੇ, ਮਤਲਬ ਵੀ ਮੋਟੇ ਤੌਰ ਤੇ ਤੁਸੀਂ ਜਿਹਨੂੰ ਗਾਂ ਜਾਂ ਮੱਝ ਨਹੀਂ ਖਾਂਦੀ ਉਹ ਪੱਤੇ ਪਾਉਣੇ ਇਹਦੇ ਵਿੱਚ, ਭੰਗ ਦੇ ਪੱਤੇ ਵੀ ਪਾ ਸਕਦੇ ਹੋ।
ਹਾਂਜੀ ਹਾਂਜੀ। ਠੀਕ ਹੈ।
ਤੇ ਮਤਲਬ ਜਿਹਨੂੰ ਉਹਨਾਂ ਨੂੰ ਡੀਕੰਪੋਜ਼ਰ ਦੇ ਵਿੱਚ ਉਹਦੇ ਵਿੱਚ ਮਿਕਸ ਕਰਕੇ ਉਹਦਾ ਰਸ ਕੱਢ ਕੇ ਇਹ ਦਸ ਪਰਸੈਂਟ ਪਾਣੀ ਦੇ ਵਿੱਚ ਪਾ ਕੇ ਇਹਦੀ ਸਪਰੇਅ ਕੀਤੀ ਜਾਂਦੀ ਹੈ।
ਹਾਂਜੀ
ਉਹਦੇ ਨਾਲ ਮਤਲਬ ਇੱਕ ਉਹ ਕੀ ਹੈ ਵੀ ਜਿਵੇਂ ਮਤਲਬ ਤੇਲਾ ਚੇਪਾ ਬਿਮਾਰੀਆਂ ਆਉਂਦੀਆਂ ਪੱਤਿਆਂ ਤੇ, ਉਹਦੇ ਨਾਲ ਪੱਤੇ ਇਹ ਇਹ ਛਿੜਕਣ ਤੋਂ ਬਾਅਦ ਕੋਈ ਕੀਟ ਪਤੰਗਾ ਮਰਦਾ ਨਹੀਂ।
ਹਾਂਜੀ। ਅੱਛਾ।
ਵੀ ਜਦੋਂ ਮਰਦਾ ਨਹੀਂ ਤੇ ਪਰ ਉਹ ਪੱਤਿਆਂ ਦਾ ਜਿਹੜਾ ਜਿਵੇਂ ਅਸੀਂ ਮੰਨ ਲਾ ਵੀ ਮੱਛਰ ਤੋਂ ਬਚਣ ਵਾਸਤੇ ਬੰਦਾ ਆਪਦੇ ਸਰੀਰ ਤੇ ਓਡੋਮਿਲ ਓਡੋਨਲ ਓਡੋਮਾਸ ਲਾ ਲੈਂਦੇ ਆ, ਓਡੋਮਾਸ ਹੀ ਹੁੰਦੀ ਹੈ ਨਾ, ਓਡੋਮਾਸ ਮੈਂ ਤਾਂ ਵੈਸੇ ਕਦੇ ਲਾਈ ਨਹੀਂ, ਮੈਨੂੰ ਨਾਂ ਵੀ ਸ਼ਾਇਦ ਨਹੀਂ ਪਤਾ, ਓਡੋਮਾਸ ਹੀ ਹੁੰਦੀ ਆ ਉਹ।
ਓਡੋਮਾਸ ਲਾ ਲੈਂਦਾ। ਹਾਂਜੀ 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 ਓਡੋਮਾਸ। ਹਾਂਜੀ ਹਾਂਜੀ ਹਾਂ, ਓਡੋਮਾਸ ਹੁੰਦੀ। ਹਾਂਜੀ।
ਤੇ ਓਡੋਮਾਸ ਲਾ ਲੈਂਦੇ ਤੇ ਉਹਦੇ ਨਾਲ ਇਹ ਨਹੀਂ ਥੋੜੇ ਮੱਛਰ ਮਰਦਾ ਨਹੀਂ, ਉਹ ਸਾਡੀ ਚਮੜੀ ਦਾ ਜਿਹੜਾ ਟੇਸਟ ਹੈ ਉਹਦੀ ਮਤਲਬ ਉਹਦੀ ਸੁਗੰਧ ਹੈ ਉਹ ਬਦਲ ਜਾਂਦੀ ਹੈ।
ਹਾਂਜੀ, ਬਦਲ ਜਾਂਦੀ।
ਇਹ ਜਦੋਂ ਅਸੀਂ ਇਹਦਾ ਮਤਲਬ ਕੌੜੇ ਪੱਤਿਆਂ ਵਾਲਾ ਪੇਸਟ ਉੱਤੇ ਸਪਰੇਅ ਕਰ ਦਿੰਦੇ ਆ ਤੇ ਉਹਦੇ ਨਾਲ ਜਿਹੜਾ ਪੱਤਿਆਂ ਦਾ ਜਿਹੜਾ ਸਵਾਦ ਹੈ ਉਹ ਕੀਟ ਪਤੰਗਿਆਂ ਦੇ ਪਸੰਦ ਦਾ ਨਹੀਂ ਰਹਿੰਦਾ, ਉਹ ਕੌੜੇ ਹੋ ਜਾਂਦੇ ਆ।
ਹਾਂਜੀ। ਹਾਂਜੀ।
ਤੇ ਉਹ ਜਦੋਂ ਉਹ ਕੀਟ ਪਤੰਗੇ ਮਤਲਬ ਆਪੇ ਤੁਰੇ ਫਿਰਦੇ ਆ, ਜਦੋਂ ਉਹਨਾਂ ਨੂੰ ਉਹ ਖਾਂਦੇ ਨਹੀਂ ਪੱਤਿਆਂ ਨੂੰ ਤੇ ਬਿਮਾਰੀ ਨਹੀਂ ਲੱਗਦੀ।
ਹਾਂਜੀ। ਬਿਲਕੁਲ।
ਜਦੋਂ ਉਹਨਾਂ ਨੂੰ ਖੁਰਾਕ ਨਾ ਮਿਲੀ ਤੇ ਉਹਨਾਂ ਦੀ ਜਨਰੇਸ਼ਨ ਵੀ ਨਹੀਂ ਵੱਧਦੀ।
ਹਾਂਜੀ।
ਜਦੋਂ ਜਨਰੇਸ਼ਨ ਨਹੀਂ ਵੱਧਦੀ ਤਾਂ ਉਹ ਕੀ ਹੈ ਵੀ ਉਹ ਆਪਣੇ ਆਪ ਹੀ ਜਿਵੇਂ ਬਿਮਾਰੀਆਂ ਦਾ ਵੀਹ ਦਿਨਾਂ ਦਾ ਕਿਸੇ ਦਾ ਮਹੀਨੇ ਦਾ ਸਾਈਕਲ ਹੁੰਦਾ, ਉਹ ਮਹੀਨੇ ਦੇ ਵਿੱਚ ਕੰਟਰੋਲ ਹੋ ਜਾਂਦੀ ਹੈ ਤੇ ਇੰਨੇ ਰੁੱਤ ਬਦਲ ਜਾਂਦੀ ਹੈ ਜਾਂ ਮੌਸਮ ਬਦਲ ਜਾਂਦਾ, ਟੈਂਪਰੇਚਰ ਬਦਲ ਜਾਂਦਾ।
ਹਾਂਜੀ।
ਅੱਛਾ, ਇਹ ਦਸ ਪ੍ਰਕਾਰ ਦੇ ਪੱਤੇ, ਤੁਸੀਂ ਇਹ ਪੰਜ ਪ੍ਰਕਾਰ ਦੇ, ਸੱਤ ਪ੍ਰਕਾਰ ਦੇ, ਤਿੰਨ ਪ੍ਰਕਾਰ ਦੇ ਕੋਈ ਮਰਜ਼ੀ ਕਰ ਸਕਦੇ ਹੋ ਵੀ ਉਹ ਪੇਸਟ ਮਤਲਬ ਪੱਤਿਆਂ ਦਾ ਟੇਸਟ ਚੇਂਜ ਕਰਨਾ।
ਤੇ ਹਾਂਜੀ। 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 ਇਹ ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀ ਜੀ ਇਹ ਦਿਨਾਂ 'ਚ ਇਹ?
ਇਹ ਤਾਂ ਜੀ ਇਹ ਹੈ ਵੀ ਮਤਲਬ ਵੀ ਡੀਕੰਪੋਜ਼ ਦੇ ਵਿੱਚ ਪਾ ਕੇ ਅਸੀਂ ਤਾਂ ਬਾਹਲੀ ਮਿਹਨਤ ਨਹੀਂ ਕਰਦੇ, ਸਾਡੇ ਕੋਲ ਇੰਨਾ ਟਾਈਮ ਦੀ ਵੀ ਕਮੀ ਰਹਿੰਦੀ ਹੈ।
ਹਾਂਜੀ।
ਵੀ ਆਮ ਤੌਰ ਤੇ ਅਸੀਂ ਕੀ ਕਰਦੇ ਹਾਂ ਨਾ ਵੀ ਇਹ ਜੇ ਇਹਨੂੰ ਤੁਸੀਂ ਜੇ ਮਿਕਸੀ ਦੇ ਵਿੱਚ ਜਾਂ ਗ੍ਰਾਈਂਡਰ ਦੇ ਵਿੱਚ ਪੇਸਟ ਬਣਾ ਲਓ, ਜੇ ਪਾਣੀ ਦੇ ਵਿੱਚ ਉਬਾਲ ਲਓ ਤਾਂ ਛੇਤੀ ਤਿਆਰ ਹੋ ਜਾਂਦੀ ਹੈ, ਤੁਸੀਂ ਹਫ਼ਤੇ 'ਚ ਹੀ ਤਿਆਰ ਕਰਦੇ ਹੋ।
ਹਾਂਜੀ। ਅੱਛਾ। ਹਾਂਜੀ।
ਪਰ ਅਸੀਂ ਤਾਂ ਐਂ ਵੀ ਇੱਕ ਜਦੋਂ ਜੁਲਾਈ ਅਗਸਤ ਦੇ ਵਿੱਚ ਸਾਰੇ ਪ੍ਰਕਾਰ ਦੇ ਪੱਤੇ ਮੌਜੂਦ ਹੁੰਦੇ ਆ, ਉਦੋਂ ਪੱਟ ਕੇ ਪੱਤੇ ਕੱਟ ਕੱਟ ਕੇ ਢੋਲ ਭਰ ਦਿੰਦੇ ਆ, ਵਿੱਚ ਡੀਕੰਪੋਜ਼ਰ ਪਾ ਜਾਂਦੇ, ਆਪੇ ਸਾਲ ਭਰ ਗਲੀ ਜਾਂਦੀ ਹੈ।
ਹਾਂਜੀ।
ਹੁਣ ਸਾਨੂੰ ਇਹਦੇ ਮਾਰਚ, ਅਪ੍ਰੈਲ, ਮਈ ਤਿੰਨ ਮਹੀਨੇ ਜ਼ਰੂਰਤ ਪਊਗੀ, ਉਦੋਂ ਛੇ ਸੱਤ ਮਹੀਨੇ 'ਚ ਗਲ ਚੁੱਕੀ ਹੁੰਦੀ ਹੈ ਤੇ ਕੋਈ ਬਾਹਲਾ ਮਿਹਨਤ ਕਰਨ ਦੀ ਲੋੜ ਨਹੀਂ।
ਅੱਛਾ। ਹਾਂਜੀ। ਇਹ ਛੇ ਸੱਤ ਮਹੀਨੇ ਦੇ ਵਿੱਚ ਇਹ ਗਲ ਜਾਂਦੀ ਹੈ ਜੀ ਇਹ?
ਹਾਂ, ਇਹ ਸਾਰੇ ਪੱਤੇ ਗਲ ਜਾਂਦੇ ਆ। ਦੇਖੋ ਵੀ ਇੱਕ ਹਜ਼ਾਰ ਵਾਲਾ ਢੋਲ ਇਹ ਲਗਭਗ ਛੇ ਸੌ ਲੀਟਰ ਹੁਣ ਇਹਦੇ ਵਿੱਚ ਰਿਜ਼ਰਵ ਹੈ, ਇਹਨੂੰ ਅਸੀਂ ਸਾਨੂੰ ਵਾਧੂ ਰਹੂ ਇਹ ਇਹ ਵੀ ਮਤਲਬ ਵੀ ਛੇ ਸੌ ਲੀਟਰ ਦੀ ਲੋੜ ਨਹੀਂ ਪੈਂਦੀ।
ਹਾਂਜੀ। ਹਾਂਜੀ।
ਜਦੋਂ ਅਸੀਂ ਇਕੋਲੋਜੀ ਪੈਟਰਨ ਤੇ ਕਰਤਾ ਨਾ ਵੀ ਮਾਹੌਲ ਇਹੋ ਜਿਹਾ ਬਣਾਤਾ, ਤੇ ਉਦੋਂ ਸਾਨੂੰ ਜਿਹੜੇ ਮਿੱਤਰ ਕੀਟ ਹੈ ਉਹੀ ਸਾਰੀ ਚੀਜ਼ ਨੂੰ ਇੱਕ ਦੂਜੇ ਨੂੰ ਸੰਭਾਲੀ ਜਾਂਦੇ ਆ।
ਹਾਂਜੀ। ਹਾਂਜੀ।
ਵੀ ਜਦੋਂ ਘਰ ਦੇ ਵਫਾਦਾਰ ਬੰਦੇ ਤੰਦਰੁਸਤ ਸਿਹਤਮੰਦ ਹੋਣ ਤੇ ਉਦੋਂ ਬਾਹਰੀ ਚੋਰ ਜਾਂ ਮਤਲਬ ਬਾਹਰੀ ਬਦਮਾਸ਼ੀ ਕਰਨ ਵਾਲੇ ਲੋਕ ਸਾਨੂੰ ਤੰਗ ਨਹੀਂ ਕਰਦੇ।
ਹਾਂਜੀ। ਤੰਗ ਨਹੀਂ ਕਰਦੇ ਜੀ।
ਇਹਦਾ ਜਦੋਂ ਘਰ ਦੇ ਲੋਕ ਘੋਰੀ ਹੋਣ, ਨਸ਼ੇੜੀ ਹੋਣ, ਉਦੋਂ ਹੀ ਸਾਨੂੰ ਬਾਹਰੀ ਬੰਦੇ ਤੰਗ ਕਰਦੇ ਆ।
ਹਾਂਜੀ, ਬਿਲਕੁਲ। ਹੂੰ।
ਤੇ ਹੁਣ ਇਹ ਡੀਕੰਪੋਜ਼ਰ ਹੈ, ਡੀਕੰਪੋਜ਼ਰ ਦੇ ਵਿੱਚ ਅਠਾਨਵੇਂ ਪਰਸੈਂਟ ਪਾਣੀ ਤੇ ਦੋ ਪਰਸੈਂਟ ਗੁੜ ਇਹ ਪਾ ਕੇ ਇੱਕ ਡੀਕੰਪੋਜ਼ਰ ਭਾਰਤ ਸਰਕਾਰ ਦੀ ਕੋ ਆਉਂਦਾ ਹੈ, ਮਤਲਬ ਪੁੜੀਆਂ ਜੀਆਂ ਆਉਂਦੀਆਂ, ਕੈਪਸੂਲ ਆਉਂਦੇ ਜਿਹੜੇ ਪਰਾਲੀ ਗਾਲਣ ਵਾਸਤੇ ਆਉਂਦੇ, ਅਸੀਂ ਉਸ ਤੋਂ ਤਿਆਰ ਕਰਿਆ ਇਹ।
ਹਾਂਜੀ। ਠੀਕ ਆ। ਹਾਂਜੀ।
ਇਹਨੂੰ ਇਹਦਾ ਸਪਰੇਅ ਵੀ ਕਰ ਸਕਦੇ ਹਾਂ ਤੇ ਇਹਨੂੰ ਅਸੀਂ ਜ਼ਮੀਨ ਦੇ ਵਿੱਚ ਪਾਣੀ ਦੇ ਨਾਲ ਵੀ ਪਾ ਸਕਦੇ ਹਾਂ। ਹੁਣ ਇਹ ਦੇਖੋ ਜੀ, ਇਹ ਜਿਵੇਂ ਇਹ ਪਾਥੀਆਂ ਦਾ ਪਾਣੀ ਹੈ, ਇਹ ਪਾਥੀਆਂ ਭਿਉਂਕੇ ਇਹ ਪਾਥੀਆਂ ਦੇ ਵਿੱਚ ਕੀ ਹੈ, ਇਹ ਪਾਥੀਆਂ ਦੇ ਵਿੱਚ ਇੱਕ ਪਾਥੀ ਮਗਰ ਦੋ ਲੀਟਰ ਪਾਣੀ, ਅੱਛਾ ਸੌਰੀ ਇੱਕ ਪਾਥੀ ਮਗਰ ਚਾਰ ਲੀਟਰ ਪਾਣੀ ਪਾ ਕੇ ਇਹਨੂੰ ਧੋ ਲੈ।
ਹਾਂਜੀ। ਠੀਕ ਹੈ ਜੀ।
ਪਾਥੀ ਕਮ ਸੇ ਕਮ ਦੋ ਸਾਲ ਪੁਰਾਣੀ ਹੋਣੀ ਚਾਹੀਦੀ ਗੋਹੇ ਦੀ ਪਾਥੀ।
ਅੱਛਾ।
ਤੇ ਉਹ ਜਿਬਰੈਲਿਕ ਐਸਿਡ ਤਿਆਰ ਹੁੰਦਾ ਇਹਦੇ ਨਾਲ। ਜੇ ਪੱਤੇ ਕਿਸੇ ਵੀ ਫਲਦਾਰ ਨੂੰ ਫਲ ਫੁੱਲ ਲੱਗਦੇ ਆ, ਫੁੱਲੋਂ ਝੜਦੇ ਆ, ਫੁੱਲਾਂ ਨੂੰ ਝੜਨ ਤੋਂ ਰੋਕਣ ਵਾਸਤੇ ਜਿਬਰੈਲਿਕ ਐਸਿਡ ਦੀ ਜ਼ਰੂਰਤ ਪੈਂਦੀ ਹੈ, ਇਹ ਪਾਥੀਆਂ ਦਾ ਪਾਣੀ ਹੈ।
ਹਾਂਜੀ। ਹਾਂਜੀ।
ਹੁਣ ਇਹ ਦੇਖੋ ਵੀ ਅਸੀਂ ਤੁਸੀਂ ਗੱਲ ਕਰਦੇ ਵੀ ਕੇਰ ਸਿੱਟਦੇ ਨਹੀਂ ਅਸੀਂ, ਕੇਰ ਅਸੀਂ ਸਿੱਟਦੇ ਨਹੀਂ ਤੇ ਇਹਨੂੰ ਅਸੀਂ ਡੀਕੰਪੋਜ਼ਰ ਦੇ ਪਾ ਕੇ ਇਹਦੇ ਵਿੱਚ ਨਿਊਟ੍ਰੀਸ਼ਨ ਬਣਾ ਲੈਂਦੇ ਆ।
ਹਾਂਜੀ। ਅੱਛਾ।
ਆਹ ਦੇਖੋ ਵੀ ਇਹ ਆਪਣੇ ਆਪ ਇਹ ਗਲਦਾ ਰਹਿੰਦਾ, ਇਹ ਸਾਰਾ ਗਲ ਕੇ ਤੇ ਇਹਦੇ ਵਿੱਚ ਆਹ ਜਿਹੜੇ ਜਿਵੇਂ ਮਤਲਬ ਹੁਣ ਸੁੰਡ ਪੈ ਗਏ, ਸੁੰਡ ਆਪਣੇ ਆਪ ਹੀ ਸੁੰਡ ਵੀ ਮਰ ਜਾਣਗੇ, ਇਹਨਾਂ ਦਾ ਵੀ ਨਿਊਟ੍ਰੀਸ਼ਨ ਬਣ ਜਾਊਗਾ।
ਹੂੰ। ਹੂੰ। ਹਾਂਜੀ। ਹਾਂਜੀ।
ਤੇ ਆਹ ਸਾਰੇ ਕਿੰਨੂ ਗਲ ਗਲ ਕੇ ਸਾਰਾ ਐਂਜ਼ਾਈਮ ਬਣ ਜਾਊਗਾ।
ਹਾਂਜੀ।
ਇਹਦਾ ਵੀ ਸਪਰੇਅ ਕਰਾਂਗੇ ਨਿਊਟ੍ਰੀਸ਼ਨ ਦੇ ਤੌਰ ਤੇ। ਆਹ ਜਿਹੜੇ ਤਿੰਨ ਢੋਲ ਹੈ, ਆਹ ਦੇਖ ਰਹੇ ਹੋ ਤੁਸੀਂ, ਇਹਦੇ ਵਿੱਚ ਤਿੰਨ ਪ੍ਰਕਾਰ ਦੇ ਅਨਾਜ, ਕੋਈ ਅਨਾਜ ਤਿੰਨ ਤਿੰਨ ਪ੍ਰਕਾਰ ਦੀਆਂ ਦਾਲਾਂ, ਕੋਈ ਮਰਜ਼ੀ ਦਾਲਾਂ ਹੋਣ, ਸੁੱਕੀਆਂ ਦਾਲਾਂ, ਤਿੰਨ ਪ੍ਰਕਾਰ ਦੇ ਤਿਲਾਂ ਵਾਲੇ ਬੀਜ ਜਿਵੇਂ ਸਰੋਂ, ਸੂਰਜਮੁਖੀ ਜਾਂ ਹੋਰ ਜਿਹੜੇ ਤੋਂ ਤੇਲ ਨਿਕਲਦਾ, ਕੋਈ ਤਿੰਨ ਪ੍ਰਕਾਰ ਦੇ ਤੇਲ ਪਾ ਲਓ ਤੇ ਉਹਨਾਂ ਨੂੰ ਪੰਘਰਾ ਕੇ ਖਮੀਰ ਕਰਕੇ ਉਹਨਾਂ ਦਾ ਪੇਸਟ ਬਣਾ ਕੇ ਡੀਕੰਪੋਜ਼ਰ ਦੇ ਵਿੱਚ ਪਾਤਾ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ। ਹਾਂਜੀ। ਹਾਂਜੀ।
ਇਹਦੀ ਸਪਰੇਅ ਕਰੋ, ਇਹ ਨਿਊਟ੍ਰੀਸ਼ਨ ਦਿੰਦਾ ਮਤਲਬ ਪੱਤਿਆਂ ਨੂੰ ਤੇ ਫਰੂਟ ਨੂੰ, ਇਹਦੇ ਨਾਲ ਮਤਲਬ ਸਵਾਦ ਬਣਦਾ।
ਹਾਂਜੀ।
ਹੁਣ ਜਿਵੇਂ ਇਹ ਲੱਸੀ ਦਾ ਲੱਸੀ ਦਾ ਢੋਲ ਹੈ, ਇਹ ਸਾਡੇ ਕੋਲੇ ਪੰਜਾਹ ਲੀਟਰ ਲੱਸੀ ਹਰ ਵੇਲੇ ਮੌਜੂਦ ਰਹਿੰਦੀ ਹੈ।
ਹਾਂਜੀ।
ਇਹ ਲੱਸੀ ਜਿੰਨੀ ਪੁਰਾਣੀ ਹੋਊਗੀ ਉਨੀ ਜ਼ਿਆਦਾ ਫੰਗੀਸਾਈਡ ਤਿਆਰ ਹੋਊ ਇਹਦੇ ਨਾਲ।
ਹਾਂਜੀ। ਤੀਹ
ਲੱਸੀ ਦਾ ਸਿੱਧਾ ਛਿੜਕਾਅ ਵੀ ਕਰ ਸਕਦੇ ਲੱਸੀ ਦੇ।
ਲੱਸੀ ਨਹੀਂ ਸਿੱਧਾ ਨਹੀਂ, ਮਤਲਬ ਇਹਦੇ ਪੰਜ ਪਰਸੈਂਟ ਮਤਲਬ ਪਚਾਨਵੇਂ ਪਰਸੈਂਟ ਪਾਣੀ ਪਾਓ, ਨੱਬੇ ਨੱਬੇ ਪਾ ਲਓ, ਦਸ ਪਰਸੈਂਟ ਪੰਜ ਪਰਸੈਂਟ ਤੋਂ ਲੈ ਕੇ ਦਸ ਪਰਸੈਂਟ ਤੱਕ ਪਾ ਲਓ, ਇਹ ਲੱਸੀ ਉਹ ਫੰਗੀਸਾਈਡ ਬਣ ਜਾਂਦਾ।
ਤੇ ਪੰਜ ਪਰਸੈਂਟ ਲੱਸੀ।
ਇਹ ਫੰਗਸ ਪੈਂਦੀ ਹੈ ਜਿਹੜੀ ਅੱਜ ਕੱਲ੍ਹ ਬਿਮਾਰੀ ਬਹੁਤ ਹੈ ਧਾਨ ਦੇ ਵਿੱਚ, ਨਰਮੇ ਦੇ ਵਿੱਚ, ਸਾਰੀਆਂ ਫਸਲਾਂ ਦੇ ਵਿੱਚ ਫੰਗਸ ਹੈ, ਜਿਹਦੇ ਨਾਲ ਫਰੂਟ ਡਿੱਗਦਾ ਹੈ, ਡ੍ਰੌਪ ਹੁੰਦਾ, ਕੇਰ ਬਣਦੀ ਹੈ।
ਹਾਂਜੀ।
ਇਹ ਲੱਸੀ ਉਹਨੂੰ ਮੈਨੇਜ ਕਰਦੀ ਹੈ।
ਹਾਂਜੀ। ਅੱਗੇ ਆਪਣਾ ਇਹ ਆ ਗਿਆ ਜੀ ਤੁਹਾਡਾ ਹੈੱਡ ਆਫਿਸ ਪਾਣੀ ਦਾ, ਜਿਹੜਾ ਜਿੰਨੀ ਡਰਿਪ ਸਿਸਟਮ ਰਾਹੀਂ ਸਪਲਾਈ ਜਾਂਦੀ ਹੈ ਨਾ।
ਹਾਂਜੀ
ਇਹ ਸਾਰੀ ਸ- ਜਿੰਨੀ ਤੁਹਾਡੀ ਸ- ਸਬਜ਼ੀਆਂ ਨੂੰ, ਫਰੂਟ ਪਲਾਂਟ ਨੂੰ ਸਾਰੀ ਸਪਲਾਈ ਇੱਥੋਂ ਜਾ ਰਹੀ ਆ।
ਹਾਂਜੀ, ਸਾਡੇ ਕੋਲ ਪਾਣੀ ਦਾ ਇਹੀ ਸੋਰਸ ਹੈ।
ਹਾਂਜੀ।
ਮਤਲਬ ਉਹ ਸਾਹਮਣੇ ਪਾਣੀ ਡਿੱਗਦਾ ਜਾ ਰਿਹਾ, ਉਹ ਨੌ ਫੁੱਟ ਡੂੰਘੀ ਪਾਈਪ ਹੈ ਇਹ, ਮਤਲਬ ਨੌ ਫੁੱਟ ਜ਼ਮੀਨ ਪਾਣੀ ਦੇ ਲੈਵਲ ਤੋਂ ਨੌ ਫੁੱਟ ਉੱਚੀ ਪੱਤੀ ਹੈ ਸਾਰਾ ਖੇਤ।
ਹਾਂਜੀ। ਹਾਂਜੀ।
ਜਿਹਨੂੰ ਪਲਾ ਨਹੀਂ ਬਣਾਉਣਾ ਹੋਵੇ ਉਸ ਲਈ ਉਹ ਪਾਣੀ ਆਪਣੇ ਆਪ ਉੱਥੋਂ ਤੱਕ ਆਉਂਦਾ, ਇੰਨਾ ਡੂੰਘਾ ਪਾਣੀ ਖਾਲ ਆਉਂਦਾ ਉਹ ਪਾਈਪ 'ਚ, ਇੰਨਾ ਡੂੰਘਾ ਨੌ ਫੁੱਟ ਡਿੱਗਦਾ ਤੇ ਇਹ ਇੰਨਾ ਕੁ ਪਾਣੀ ਹੈ ਸਾਡੇ ਕੋਲੇ।
ਠੀਕ ਹੈ। ਹਾਂਜੀ।
ਇੱਥੋਂ ਅਸੀਂ ਡ੍ਰਿਪ ਦੇ ਨਾਲ ਚੱਕਦੇ ਹਾਂ, ਬਹੁਤ ਥੋੜਾ ਪਾਣੀ ਹੈ। ਤੇ ਦੂਜੀ ਗੱਲ ਇਹ ਵੀ ਅਸੀਂ ਟਿਊਬਵੈਲ ਦਾ ਪਾਣੀ ਕਦੇ ਨਹੀਂ ਵਰਤਿਆ ਇਸ ਖੇਤ 'ਚ।
ਅੱਛਾ, ਸਾਰਾ ਨਹਿਰੀ ਪਾਣੀ ਹੈ ਜੀ।
ਹਾਂ, ਸੌ ਪਰਸੈਂਟ ਨਹਿਰੀ ਪਾਣੀ ਹੈ ਤੇ ਸਾਰਾ ਸੋਲਰ ਤੇ।
ਇਹ ਸੋਲਰ ਇਸ ਤੋਂ ਬਾਅਦ ਸੋਲਰ ਲੈ ਜਾਂਦੀ ਅੱਗੇ।
ਹਾਂ, ਸੋਲਰ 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 ਮੋਟਰ ਲੱਗੀ ਹੈ, ਸੋਲਰ ਮੋਟਰ ਨਾਲ ਚੱਕ ਕੇ ਸਾਰਾ ਡ੍ਰਿਪ ਨਹੀਂ ਜਾਂ ਮਤਲਬ ਖਾਲੀਆਂ ਦੇ ਵਿੱਚ ਪਾਣੀ ਲਾ ਲਾ ਦਿੱਤਾ ਜਾਂਦਾ।
ਹਾਂਜੀ।
ਮੋਟਰ ਲੱਗੀ ਹੈ ਡੱਗੀ ਦੇ ਵਿੱਚ, ਡੱਗੀ ਦੇ ਵਿੱਚੋਂ ਮੋਟਰ ਇਸ ਪਾਈਪ ਰਾਹੀਂ ਚੱਕ ਕੇ, ਇਹ ਸੈਂਡ ਫਿਲਟਰ ਹੈ, ਇਹ ਮੋਟਾ ਰੇਤਾ ਜਾਂ ਮੋਟਾ ਕੋਈ ਵੀ ਕਚਰਾ ਉਹ ਇਹ ਰੋਕ ਲੈਂਦਾ।
ਹਾਂਜੀ। ਅੱਛਾ। ਹਾਂਜੀ।
ਇਸ ਤੋਂ ਬਾਅਦ ਇਹ ਥੱਲੋਂ ਦੀ ਫਿਲਟਰ ਹੋ ਕੇ ਆਹ ਸਕਰੀਨ ਫਿਲਟਰ ਹੈ, ਇਹ ਬਹੁਤ ਹੀ ਮਤਲਬ ਮਾਈਕਰੋ ਲੈਵਲ ਦੀ ਚੀਜ਼ਾਂ ਨੂੰ ਵੀ, ਜਿਵੇਂ ਕਹਿ ਲਓ ਮੈਲ ਨੂੰ ਵੀ ਅੱਗੇ ਨਹੀਂ ਜਾਂਦਾ, ਵੀ ਜਿਹੜੇ ਡ੍ਰਿਪ ਉਹ ਚੋਕ ਨਾ ਹੋ ਜਾਣ, ਬੰਦ ਨਾ ਹੋ ਜਾਣ।
ਹੂੰ। ਠੀਕ ਆ।
ਇਹ ਮਾਈਕਰੋ ਫਿਲਟਰ ਹੈ, ਪਹਿਲਾਂ ਇਹਦੇ ਵਿੱਚ ਦੀ ਮੋਟੀ ਚੀਜ਼ ਛਣ ਜਾਂਦੀ ਹੈ, ਫਿਰ ਬਰੀਕ ਚੀਜ਼ ਛਣ ਜਾਂਦੀ ਹੈ, ਅੱਗੇ ਬਿਲਕੁਲ ਸਾਫ਼ ਪਾਣੀ ਪਹੁੰਚਦਾ। ਤੁਸੀਂ ਇਹ ਦੇਖੋਗੇ ਵੀ ਇਹਦੇ ਵਿੱਚ ਪੂਰਾ ਪ੍ਰੈਸ਼ਰ ਰਹਿੰਦਾ ਹੈ।
ਹਾਂਜੀ, ਪ੍ਰੈਸ਼ਰ ਪੂਰਾ ਆ ਰਿਹਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੇ ਇੰਨੇ ਰੁਝੇਵਿਆਂ ਭਰੀ ਜ਼ਿੰਦਗੀ ਜੋ ਸਾਡੇ ਲਈ ਤੁਸੀਂ ਟਾਈਮ ਕੱਢਿਆ। ANAKH ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਾਈ ਜੀ, ANAKH ਟੀਮ ਦੀ ਟੀਮ, ਤੁਸੀਂ ਤਾਂ ਆਪ ਦੇ ਇੱਕ ਚੈਨਲ ਦੇ ਰਾਹੀਂ ਇੱਥੇ ਮਿਲੇ, ਆਪਾਂ ਜ਼ਿੰਦਗੀ 'ਚ ਪਹਿਲੀ ਵਾਰ ਹੀ ਮਿਲੇ ਆ।
ਹਾਂਜੀ ਹਾਂਜੀ।
ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਇਹ ਜ਼ਿੰਦਗੀ ਦੇ ਵਿੱਚ ਅੱਗੇ ਹੋਰ ਬਹੁਤ ਸਾਰੇ ਜ਼ਿੰਦਗੀ ਦੇ ਬਹੁਤ ਸਾਰੇ ਪੜਾਵਾਂ ਤੇ ਆਪਾਂ ਦੁਬਾਰਾ ਮਿਲਦੇ ਰਵਾਂਗੇ।
ਹਾਂਜੀ ਬਿਲਕੁਲ।
ਇੱਕ ਸਾਡੇ ਸਮਾਜ ਨੂੰ, ਦੇਸ਼ ਨੂੰ ਬਚਾਉਣ ਲਈ, ਕਿਸਾਨ ਨੂੰ, ਫਾਰਮਿੰਗ ਨੂੰ, ਫੂਡ ਨੂੰ ਬਚਾਉਣ ਵਾਸਤੇ ਅਸੀਂ ਉਪਰਾਲੇ ਕਰਦੇ ਰਵਾਂਗੇ ਤੇ ਤੁਹਾਡਾ ਸਹਿਯੋਗ ਮਿਲਦਾ ਰਹੇ ਤੇ ਅਸੀਂ ਤੁਹਾਡੀ ਤੰਦਰੁਸਤੀ ਲਈ ਮੈਂ ਆਸ਼ਾ ਕਰਦਾ ਕਿ ਤੁਸੀਂ ਤੁਹਾਡਾ ਚੈਨਲ ਤੇ ਤੁਸੀਂ ਲੰਮੀ ਬਹੁਤ ਸਾਰੀਆਂ ਤਰੱਕੀਆਂ ਕਰੋ ਤੇ ਤੰਦਰੁਸਤ ਰਹੋ, ਤੇ ਇਸ ਦੇ ਨਾਲ ਹੀ ਤੁਹਾਡਾ ਜੀ ਆਇਆਂ ਨੂੰ ਇੱਥੇ ਬਹੁਤ ਬਹੁਤ ਧੰਨਵਾਦ।
ਹਾਂਜੀ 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 ਕਿਸਾਨ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਲਾਈਕ ਕਰ ਦਿਓ ਤਾਂ ਜੋ ਕਿ ਕਿਸਾਨ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਜੋ ਮਾਸਟਰ ਜੀ ਨੇ ਆਪਾਂ ਨੂੰ ਇੰਨੇ ਸੁਝਾਅ ਦੱਸੇ ਆ ਨਾ, ਤੇ ਉਹ ਆਪਣੇ ਦੂਸਰੇ ਭਰਾਵਾਂ ਤੱਕ ਵੀ ਪਹੁੰਚ ਸਕੇ। ਤੇ ਇਹਦਾ ਪਹੁੰਚਣ ਦਾ ਤਰੀਕਾ ਇਹੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਆਰਗੈਨਿਕ ਫਸਲ ਦਾ ਆਪਣੇ ਕਿਸਾਨ ਭਰਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ। ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ।